ਲਓ ਜੀ, ਬਾਬਾ ਜੀ ਵੱਲੋਂ ਸਾਡਾ ਸਨਮਾਨ ਸਨਮਾਨ ਹੋ ਰਿਹਾ ਜੀ। ਦੇਖ ਸਕਦੇ ਹੋ ਮੇਰਾ ਉਸਤਾਦ ਗੁਰਸ਼ਰਨ ਤੇ ਮੇਰੇ ਬਾਈ ਜੀ, ਇਹਨਾਂ ਸਭ ਦਾ ਹੀ ਮਾਨ ਸਨਮਾਨ ਹੋ ਰਿਹਾ ਜੀ।
ਇਹਨੂੰ ਵੀ ਮਾਨ ਸਨਮਾਨ ਮਿਲਣਾ ਯਾਰ।
ਲਓ ਜੀ।
ਇਹ ਆ ਪ੍ਰਸ਼ਾਦ ਹੀ।
ਪ੍ਰਸ਼ਾਦ ਹੈ
ਵੀਡੀਓ ਬਣਦੀ ਆ।
ਲਓ ਜੀ, ਹੁਣ ਆਪਾਂ ਤੁਹਾਨੂੰ ਲਿਫਟ ਚੱਕ ਕੇ ਦਿਖਾਉਣੇ ਜੀ। ਬਾਬਾ ਜੀ ਉੱਪਰ ਬੈਠ ਗਏ ਤੇ ਸੈਲਫ ਮਾਰ ਦਿੱਤੀ। ਤੇ ਕਰਕੇ ਥੋੜ੍ਹਾ ਜਿਹਾ ਇਹ ਲਿਫਟ ਚੱਕਦੇ ਹਾਂ। ਦੇਖੋ ਜੀ, ਇੱਧਰੋਂ ਡਰਾਈਵਰ ਸਾਈਡ ਦੇ ਨਾਲ ਹੀ ਆ ਗਿਆ ਲੀਵਰ ਤੇ ਜੈਕ ਆਪਣਾ ਜਿਹੜਾ ਕੰਪਨੀ ਵੱਲੋਂ ਆਪਾਂ ਰੈਲਾ ਕਰਾ ਕੇ ਲਿਆਉਂਦੇ ਹੁੰਦੇ ਆ। ਦੇਖੋ ਜੀ, ਸਟੈਪ ਬਾਈ ਸਟੈਪ ਆਸਾਨੀ ਨਾਲ ਆ ਜਿਹੜਾ ਜੈਕ ਉਹ ਉੱਪਰ ਨੂੰ ਨਿਕਲਦਾ ਜਾ ਰਿਹਾ ਹੈ। ਉਹ ਬਾਬਾ ਜੀ ਆ ਬਿਲਕੁਲ ਸਿੰਘ ਜੀ, ਦੋਨਾਂ ਦੀ ਰਹਿਨੁਮਾਈ ਹੇਠ ਉਹ ਤਿਆਰ ਹੋ ਰਿਹਾ। ਦੇਖੋ, ਦੋ ਸਟੈਪ ਆਪਣਾ ਜੈਕ ਆ ਗਿਆ, ਇਹ ਸਾਰਾ ਉੱਪਰ ਦਾ ਉੱਪਰ ਹੋ ਗਿਆ ਜੀ। ਤੇ ਲਓ ਜੀ, ਇਹ ਦੇਖੋ ਤੁਸੀਂ ਉੱਪਰ। ਤੇ ਇੱਧਰੋਂ ਆਪਣਾ ਇੰਡੀਕੇਟਰ ਨੀਚੇ ਆ ਗਿਆ ਜੀ ਤੇ ਇੱਧਰ ਲੀਵਰ ਦੇਖੋ ਜੀ, ਇੱਧਰੋਂ ਦੱਬਤਾ ਨੀਚੇ ਨੂੰ ਲੀਵਰ, ਪਿੱਛੋਂ ਆ ਜਿਹੜੀ ਉਹ ਟਰਾਲੀ ਨੀਚੇ ਹੋ ਗਈ। ਦੇਖੋ, ਹਾਰਨ ਚੱਲ ਰਹੇ ਨੇ। ਸਾਰਾ ਦਾ ਸਾਰਾ ਕੰਮ ਇਹਦਾ ਜਿਹੜਾ ਆਪਾਂ ਕੰਪਲੀਟ ਕੀਤਾ ਹੋਇਆ ਹੈ, ਵੀ ਕੋਈ ਦਿੱਕਤ ਨਾ ਆਵੇ। ਤੇ ਅੱਗੇ ਤੋਂ ਵੀ ਤੁਹਾਨੂੰ ਸਾਰੀਆਂ ਲਾਈਟਾਂ ਦਿਖਾਉਣੀਆਂ ਨੇ ਤੇ ਲਾਈਟਾਂ ਵੀ ਚੱਲਦੀਆਂ ਨੇ। ਦੇਖੋ, ਅਪ ਡਾਊਨ ਹੁੰਦੀਆਂ ਨੇ, ਇੰਡੀਕੇਟਰ ਹੁੰਦੇ ਨੇ, ਡਿੱਪਰ ਚੱਲ ਰਹੇ ਨੇਗੇ ਤੇ ਅਪ ਡਾਊਨ ਵੀ ਹੋ ਰਹੇ ਨੇ। ਇਹ ਦੇਖੋ, ਪਿਛਲੀਆਂ ਲਾਈਟਾਂ ਵੀ ਚੱਲ ਰਹੀਆਂ ਨੇ, ਹਾਰਨ ਵੀ ਚੱਲ ਰਹੇ ਨੇ। ਸਾਰਾ ਇਹਦਾ ਕੰਮ ਆ ਜਿਹੜਾ ਉਹ ਕੰਪਲੀਟ ਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਲੈ ਕੇ ਚੱਲੇ ਆਪਣੀ ਵਰਕਸ਼ਾਪ। ਦੇਖੋ ਜੀ, ਕਰਤਾ ਸਟਾਰਟ ਤੇ ਚੱਲ ਪਿਆ ਆਪਣਾ ਵਾਹਨ। ਲਓ ਜੀ ਦੋਸਤੋ, ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਹਾਜ਼ਰ ਹੋਵਾਂਗੇ ਫਿਰ ਤੋਂ ਨਵੀਂ ਵੀਡੀਓ ਲੈ ਕੇ। ਧੰਨਵਾਦ।